ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੱਲ ਇੱਕ ਬਹੁਤ ਮੰਦ ਭਾਗੀ ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ ਸਾਮੰਤ ਸ਼ਾਹੀ ਜ਼ਗੀਰਦਾਰੀ ਜਿਹੜੀ ਇਹਨਾਂ ਦੀ ਮਾਨਸਿਕਤਾ ਨਾ ਬੇਸ਼ੱਕ ਇਹ ਲੋਕ 10-10 ਸਾਲ ਤੋਂ ਸੱਤਾ ਤੋਂ ਬਾਹਰ ਹੈ ਲੇਕਿਨ ਜਿਹੜਾ ਇਹਨਾਂ ਦੇ ਖੂਨ ਚ ਜ਼ਗੀਰਦਾਰੀ ਸਿਸਟਮ ਵਸਿਆ ਹੋਇਆ ਫਿਊਡਲ ਮਾਈਂਡਸੈਟ ਜਿਹੜਾ ਜੀ ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਸੁਖਵੀਰ ਬਾਦਲ ਦਾ ਪਬਲਿਕਲੀ ਇਹ ਬਿਆਨ ਦੇੜਾ ਕਿ ਆਮ ਆਦਮੀ ਪਾਰਟੀ ਨੇ 92 ਮਲੰਗ ਤਰ੍ਹਾਂ ਦੇ ਲੋਕ ਐਮਐਲਏ ਬਣਾ ਕੇ ਭੇਜ ਦਿੱਤੇ ਸਭ ਤੋਂ ਪਹਿਲੀ ਗੱਲ ਦਾ ਤੇ ਤਰਾਜ ਮੈਨੂੰ ਇਸ ਗੱਲ ਦਾ ਹੈ ਕੀ ਆਮ ਆਦੀ ਪਾਰਟੀ ਨੇ ਐਮ ਐਲ ਏ ਨਹੀਂ ਭੇਜੇ ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 92 ਐਮ ਐਲ ਏ ਚੁਣ ਕੇ ਭੇਜਿਆ ਇਹ ਡੈਮੋਕਰੈਟਿਕ ਤਰੀਕੇ ਨਾਲ ਸਭ ਤੋਂ ਪਹਿਲਾਂ ਤੇ ਫਿਊਡਲ ਮਾਈਂਡ ਸੈਟ ਵਾਲੇ ਸੁਖਵੀਰ ਬਾਦਲ ਇਸ ਗੱਲ ਨੂੰ ਦਰੁਸਤ ਕਰਨ ਜਾਂ ਫਿਰ ਇਹ ਵੀ ਮੰਨਣ ਕਿ ਪੰਜਾਬ ਦੇ ਲੋਕ ਉਹਨਾਂ ਦੀ ਸੂਝ ਸਹੀ ਨਹੀਂ ਹੈ ਉਹਨਾਂ ਦੀ ਸਮਝ ਸਹੀ ਨਹੀਂ ਉਹਨਾਂ ਦੀ ਪਛਾਣ ਸਹੀ ਨਹੀਂ ਹੈ ਯਾਨੀ ਕਿ ਪੰਜਾਬ ਦੇ ਲੱਖ ਕਰੋੜਾਂ ਲੋਕਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ ਉਹਨਾਂ ਦੀ ਸਮਝ ਤੇ ਉਹਨਾਂ ਦੀ ਵੋਟ ਕਰਨ ਦੀ ਜਿਹੜੀ ਕਪੈਸਿਟੀ ਤੇ ਔਰ ਫਿਰ ਇਹ ਕਹਿਣਾ ਕਿ ਇਹ ਮਲੰਗ 92 ਐਮਐਲਏ ਚੁਣ ਕੇ ਭੇਜਦੇ ਆ ਦੋਸਤੋ ਤੁਸੀਂ ਦੇਖਿਆ ਹੋਣਾ ਇਹ ਇਹ ਬੈਕ ਟੂ ਬੈਕ ਜਿਹੜੇ ਫਿਊਡਲ ਮਾਈਂਡਸੈਟ ਲੋਕ ਐ ਇਹਨਾਂ ਦੀ ਜਿਹੜੀ ਸ਼ਬਦਾਵਲੀ ਇਹਨਾਂ ਦੀ ਅੰਤਰਾਤਮਾ ਦੀ ਜਿਹੜੀ ਆਵਾਜ਼ ਐ ਉਹ ਸਾਹਮਣੇ ਆ ਰਹੀ ਹੈ ਪਿਛਲੇ ਦਿਨਾਂ ਚ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ ਉਹਨਾਂ ਨੇ ਜਲੰਧਰ ਚ ਕਹਿਤਾ ਸੀ ਕਿ ਤਰ੍ਹਾਂ ਕਿ ਤਰ੍ਹਾਂ ਦੀਆਂ ਆਈਟਮਾਂ ਆ ਗਈਆਂ ਕੋਈ ਫੋਨ ਸਹੀ ਕਰਨ ਵਾਲਾ ਆ ਗਿਆ ਕੋਈ ਸਾਈਕਲ ਚਲੋਣ ਵਾਲਾ ਆ ਗਿਆ ਪਰ ਸੁਖਵੀਰ ਬਾਦਲਵਾਰ ਵਾਰ-ਵਾਰ ਇਸ ਜੇ ਮਾਈਂਡ ਸੈਟ ਨੂੰ ਦੁਹਰਾਉਂਦਾ ਇਹ ਪਹਿਲੀ ਵਾਰ ਨਹੀਂ ਹੋਇਆ ਕਾਰਨ ਹੈ ਉਹਦਾ ਉਹਦਾ ਕਾਰਨ ਹੈ ਉਹਨਾਂ ਉਹਦਾ ਕਾਰਨ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਲੋਕ ਜਿਹੜੇ ਆ ਇਹਨਾਂ ਦੀ ਜਿਹੜੀ ਪੂਰੀ ਭਾਵਨਾ ਫਿਊਡਲ ਮਾਈਂਡਸੈਟ ਹੈ ਇਹ ਆਮ ਲੋਕਾਂ ਨੂੰ ਹਮੇਸ਼ਾ ਹੀ ਪਰਜਾ ਪਰਜਾ ਦੀ ਤਰ੍ਹਾਂ ਟੀਲ ਕਰਦੇ ਆ ਇਹ ਆਮ ਸੁਧਾਰਨ ਪੰਜਾਬੀਆਂ ਨੂੰ ਆਪਣਾ ਨੌਕਰ ਸਮਝਦੇ ਆ ਔਰ ਇਹ ਜਨਮ ਸਤ ਅਧਿਕਾਰ ਸਮਝਦੇ ਆ ਕਿ ਸੱਤਾ ਤੇ ਅਸੀਂ ਹੀ ਰਹਿਣਾ ਚਾਹੁੰਨੇ ਚਾਹੇ ਇਹਨਾਂ ਦੇ ਦਾਦੇ ਪੜਦਾਦੇ ਪਿਓ ਚਾਚੇ ਅੱਛਾ ਇਹ ਹੀ ਕਰੋੜ 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਦੇ ਇਹਨਾਂ ਨੂੰ ਇਨਾਂ ਦੇ ਭਣਈਆਂ ਨੂੰ ਇਨਾਂ ਦੇ ਜੀਜਿਆਂ ਨੂੰ ਇਨਾਂ ਦੇ ਘਰਵਾਲੀਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ ਤੇ ਜੇ ਆਮ ਸਧਾਰਨ ਪਰਿਵਾਰਾਂ ਦੇ ਲੋਕਾਂ ਨੂੰ ਜਿਹੜੇ ਕੀ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ 'ਚ ਆਏ ਆ ਉਹਨਾਂ ਨੂੰ ਅਹੇਰੀਅਤ ਮਿਲੰਗ ਹੈ ਚੁਣ ਕੇ ਭੇਜ ਲੈ ਦੂਜੀ ਗੱਲ ਪੰਥਕ ਪਾਰਟੀ ਹੋਣ ਦਾ ਝੂਠਾ ਦਾਵਾ ਕਰਨ ਵਾਲੇ ਪਰਿਵਾਰ ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੁਖਵੀਰ ਬਾਦਲ ਨੂੰ ਇਹ ਵੀ ਨਹੀਂ ਪਤਾ ਕਿ ਮਲੰਗ ਦਾ ਮਤਲਬ ਕੀ ਹੈ ਕਾਨ ਸਿੰਘ ਨਾਬਾ ਸਾਹਿਬ ਦਾ ਕਾਨ ਸਿੰਘ ਇਹਨਾਂ ਨੇ ਵੈਸੇ ਸੁਣਿਆ ਵੀ ਨਹੀਂ ਹੋਣਾ ਕਾਨ ਸਿੰਘ ਨਾਬੇ ਬਾਰੇ ਵੀ ਇਹਨਾਂ ਨੂੰ ਪਤਾ ਹੋਣਾ ਪੈਸੇ ਇਹ ਝੂਠੇ ਨਕਲੀ ਪੰਥਕ ਹੈ ਕੋਈ ਕਿਤਾਬ ਕੋਈ ਪੜ੍ਹੀ ਹੋਵੇ ਸ਼ਬਦ ਕੋਸ਼ ਪੜ੍ਹ ਲੈਣ ਕਾਨ ਸਿੰਘ ਨਾਬਾ ਜੀ ਦਾ ਮਨੰਗ ਦਾ ਮਤਲਬ ਤੇ ਇਹ ਕਿਹੜੀ ਹੁੰਦਾ ਹੈ ਕਿ ਬੇਪਰਵਾਹ ਕੋਈ ਲਾਲਚ ਨਹੀਂ ਜਿੰਨੂੰ ਤੇ ਇਹ ਲਾਲਚ ਤੇ ਸਾਡੂ ਹੈ ਵੀ ਨਹੀਂ ਨਾ ਸਾਡੇ ਐਮਐਲਏ ਨੂੰ ਨਾ ਸਾਡੇ ਆਰਜੋਗ ਮੁੱਖ ਮੰਤਰੀ ਨੂੰ ਅਸੀਂ ਤੇ ਸੇਵਾ ਭਾਵਨਾ ਨਾਲ ਪੰਜਾਬ ਦੀ ਬੇਸਤਰੀ ਲਈ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਪ੍ਰਾਇਨਿਤੀ ਕਰ ਰਹੇ ਇਹਨਾਂ ਲੁਟੇਰਿਆਂ ਤੋਂ ਜਿਨ੍ਹਾਂ ਨੇ ਕਈ ਕਈ ਪੀੜੀਆਂ ਤੱਕ ਪੰਜਾਬ ਤੇ ਰਾਜ ਕਰਕੇ ਆਪਣੇ एंपਾਇਰ ਖੜੇ ਕਰ ਲਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਰਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕੀਤਾ ਇਹਨਾਂ ਫਿਊਡਲ ਮਾਈਂਡਸੈਟ ਲੁਟੇਰਿਆਂ ਤੋਂ ਬਚਾਉਣ ਲਈ ਹੀ ਆਮ ਆਦਮੀ ਆਮ ਲੋਕ ਜਿਹੜੇ ਆ ਉਹ ਰਾਜਨੀਤੀ ਚਾਹੇ ਆ ਚਾਹੇ ਉਹ ਦਿੱਲੀ ਚਰਨਿੰਦ ਕੇਜਰੀਵਾਲ ਜੀ ਦੀ ਅਗਵਾਈ ਚਾਹੇ ਹੋਣ ਚਾਹੇ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ ਸਰਕਾਰ ਚਲਾ ਰਹੇ ਐਮ ਐਲ ਏ ਹੋ ਲੇਕਿਨ ਗੰਭੀਰ ਗੱਲ ਸੋਚਣ ਵਾਲੀ ਗੱਲ ਫਿਕਰ ਵਾਲੀ ਗੱਲ ਇਹ ਆ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਡਸਣਾ ਚਾਹੁੰਦਾ ਹੈ ਕਿ ਇਹ ਤੇ ਆਮ ਲੋਕਾਂ ਨੂੰ ਕਿਹੜੇ ਮਕੋੜਾ ਹੀ ਸਮਝਦੇ ਆ ਇਨਾ ਵਾਸਤੇ ਤੇ ਵੱਡੀਆਂ ਗੱਡੀਆਂ ਵੱਡੇ ਮਹਿਲ ਵੱਡੇ ਹੋਟਲ ਲਗਜ਼ਰੀ ਬੱਸਾਂ ਲਗਜ਼ਰੀ ਕਾਰਾਂ ਵਾਲੇ ਲੋਕ ਹੀ ਐਮਐਲਏ ਬਣਨੇ ਚਾਹੀਦੇ ਆ ਐਮਪੀ ਬਣਨੇ ਚਾਹੀਦੇ ਆ ਜਿਨ੍ਹਾਂ ਦੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਤੱਕ ਇੰਟਰਸਟ ਆਪਣੇ ਰਿਸ਼ਤੇਦਾਰਾਂ ਤੱਕ ਇੰਟਰਸਟ ਜਿਹੜੇ ਆ ਉਹ ਪ੍ਰੋਟੈਕਟ ਕਰਨ ਦਾ ਮਤਲਬ ਹੈ ਉਹ ਸਾਰੇ ਐਗਜ਼ਾਮਪਲ ਆਪਣੇ ਸਾਹਮਣੇ ਇੱਕ ਇੱਕ ਕਰਕੇ ਆ ਰਹੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਤ ਚ ਕੈਬਿਨੇਟ ਮੀਟਿੰਗਾਂ ਚ ਮਤੇ ਪਾ ਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀ ਆਪਣੇ ਹੋਟਲਾਂ ਦੀ ਕਰ ਲੈ ਲਈਆਂ ਗਈਆਂ ਜਿਹੜੇ ਟ੍ਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਇਡਲਾਈਨਾਂ ਵਾਇਓਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲੀਆਂ ਇਹ ਲੋਕ ਇਹ ਇਹ ਸੱਤਾ ਦੇ ਲਾਲਚੀ ਲੋਕ ਹੈ ਤੇ ਸੁਖਵੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸਕੂਲ ਮੈਂ ਕਹਿਣਾ ਚਾਹੁੰਦਾ ਹਾਂ ਪੰਜਾਬ ਦੇ ਲੋਕੋ ਇਹਨਾਂ ਨੂੰ ਜਵਾਬ ਮੈਸੇਜ ਤੁਸੀਂ ਦੇ ਰਹੇ ਹੋ ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਜੂਤਰਾ ਚ ਆ ਰਿਹਾ ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ ਇਹਨਾਂ ਦੀ ਜੇ ਜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ ਗਰੀਬਾਂ ਦੇ ਪ੍ਰਤੀ ਨਫ਼ਰਤ ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ ਇਹ ਵਾਰ-ਵਾਰ ਕੋ ਨੂੰ ਪ੍ਰਗਟ ਕਰਦੇ ਆ ਲੇਕਿਨ ਪੰਜਾਬ ਦੇ ਲੋਕ ਮਾਕੂਲ ਜਵਾਬ ਦਿੰਦੇ ਵੀ ਰਹੇ ਆ ਆਉਣ ਵਾਲੇ ਟਾਈਮ 'ਚ ਵੀ ਦੇਣਗੇ ਇਹਨਾਂ ਦੀ ਅਸਲੀ ਜਿਹੜੀ ਇਹਨਾਂ ਦੀ ਅਸਲੀਅਤ ਹੈ ਜਿਹੜੀ ਜਿਹੜੀ ਅਸਲੀ ਇਹਨਾਂ ਦੇ ਚਿਹਰੇ ਉਹ ਬੇਨਕਾਬ ਹੋ ਚੁੱਕੀ ਹੈ ਫਿਊਡਲ ਮਾਈਂਡਸੈਟ ਜ਼ਗੀਰਦਾਰ ਲੋਕ ਹੁਣ ਬੇਪਰਦਾ ਪੰਜਾਬ ਚ ਹੋ ਗਿਆ ਔਰ ਸਾਰੇ ਇੱਕੋ ਥਾਲੀ ਦੇ ਚੱਟੇ ਵਟੇ ਆਏ ਚਾਹੇ ਉਹ ਭਾਜਪਾ ਚ ਸੁਨੀਲ ਜਾਖੜ ਜੀ ਹੋਣ ਚਾਹੇ ਬਾਦਮਾ ਸਾਹਿਬ ਹੋਣ ਚਾਹੇ ਸੁਖਵੀਰ ਬਾਦਲ ਹੋਣ ਵੇਖਿਆ ਉਸ ਦਿਨ ਬਾਦਲ ਸਾਹਿਬ ਦੀ ਵਰਸੀ ਤੇ ਕਿਤਰਾ ਕਿਤਰਾ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦਾ ਗੁਣਗਾਨ ਕਰ ਰਿਹਾ ਸੀ ਤੇ ਤਿੰਨ ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂਆ ਅਸੀਂ ਟਵੀਟ ਕੀਤੀ ਹੈ ਸਾਡੀ ਪਾਰਟੀ ਦੇ ਪੇਜ ਤੇ ਇਹੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਰਹੀ ਹੁਣ ਸੱਤਾ ਤੋਂ ਬਾਹਰ ਹੋ ਗਿਆ ਤੇ ਆਦੋ ਇਕੱਠੇ ਹੋ ਜੀਏ ਇਹ ਫਿਊਡਲ ਮਾਈਂਡਸੈਟ ਲੋਕ ਜਿਨ੍ਹਾਂ ਨੇ ਸਿਰਫ ਸਿਰਫ ਆਪਣੇ ਇੰਟਰਸਟ ਪ੍ਰੋਟੈਕਟ ਕੀਤੇ ਆ ਲੋਕਾਂ ਦੇ ਹਿੱਤਾਂ ਦਾ ਕਾਣ ਕੀਤਾ ਆ ਇਹਨਾਂ ਤੋਂ ਸਾਫ਼ ਤਾਂ ਪੰਜਾਬੀ ਰਹਿਣ ਇਹ ਇਹ ਮਿਸ਼ੇ ਨੂੰ ਲੈ ਕੇ ਮੈਂ ਸਾਡੇ ਨਾਲ ਗੱਲੂ ਹੋਇਆ ਸੀ ਤੁਹਾਡਾ ਕੋਈ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਜੀ ਤਾਂ ਪੰਜਾਬ ਮੇ ਚਾਹੇ ਕੋ ਇਲੈਕਟ੍ਰੀਕ ਡਿਪਾਰਟਮੈਂਟ ਹੈ ਜਿਹਨੇ ਉਹ ਰਾਸਨ ਪਹੁੰਚਾਉਣੇ ਕੋ ਰਿਫਿਊਸ ਐਸੇ ਵਿਕਾਸ ਹੋ ਰਹੇ ਹਨ وہی ਇੱਕ ਆਊਟਸਰਸ ਜੋ ਲਗਭਗ 2008 ਸੇ ਪੰਜਾਬ ਸਰਕਾਰ ਦੇ ਵਾਸਤੇ ਕੱਢਾ ਰੁਕ ਕਿਸੇ ਵੀ ਗਊਸਾਲਾ ਕੋ ਕੋ ਕੌਸਕਸ ਕਿਉਂ ਨਹੀਂ ਬੀਜਿਆ ਕਿ ਆ ਕਿਹਨੂੰ ਨਹੀਂ ਕਾਊ ਟੈਕਸ ਪੇ ਨਾਮ ਪੇ ਕਾਊ ਸੈਸ ਦੇ ਨਾਮ ਤੇ ਟੈਕਸ ਨਹੀਂ ਐ ਸੈਸ ਐ ਉਹ ਤੇ ਆਪਾਂ ਵੇਖ ਹੀ ਲਿਆ ਕਿ ਕਾਂਗਰਸੀ ਹੈਲਥ ਮਿਨਿਸਟਰ ਨੇ ਕਿਤਨਾ ਗਊਸਾਲਾ ਦੇ ਨਾਂ ਤੇ ਜ਼ਮੀਨਾਂ ਵੀ ਹੜਪ ਲਈਆਂ ਸੀ ਡੈਫੀਨੇਟਲੀ ਇਹ ਸਾਰੀ ਚੀਜ਼ਾਂ ਨੂੰ ਸਿਸਟਮ ਲਾਈਨ ਕਰ ਰਹੇ ਬੇਸਿਕਲੀ ਇਹਦੇ ਪਿੱਛੇ ਇਹਨਾਂ ਦੇ ਪੋਲਿਟਿਕਲ ਜਾਂ ਨਿੱਜੀ ਇੰਟਰਸਟ ਸੀਗੇ ਇਸ ਪਿੱਛੇ ਪੋਲਿਟਿਕਸ ਜਿਹੜੀ ਸੀ ਉਹ ਨਿੱਜੀ ਇੰਟਰਸਟ ਸੀ ਗਊਸ਼ਾਲਾ ਕੇ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਸਰਕਾਰ ਪੰਚਾਇਤੀ ਲੋਟ ਕਰਾ ਕੇ ਉਸ ਨੂੰ ਆਪਣੇ ਹੋਟਲ ਵਿਆਹ ਸ਼ਾਦੀਆਂ ਦੇ ਕਾਰੋਬਾਰਾਂ ਚ ਖੜੇ ਕਰਨਾ ਸੀ ਆ ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜੇ ادارے ਦੀ ਜਿਹੜੀ ਜ਼ਮੀਨ ਅਲੋਟ ਹੋਵੇ ਉਸ ادارے ਦੀ ਬਿਹਤਰੀ ਲਈ ਵਰਤੀ ਜਾਵੇ ਅਸੀਂ ਉਹਨੂੰ ਸਟਰੀਮ ਲਾਈਨ ਕਰ ਰਹੇ ਹਾਂ ਉਹ ਤੁਸੀਂ ਦੇਖੋਗੇ ਉਹਨਾਂ ਵਾਲੇ ਟਾਈਮ ਚ ਚਾਹੇ ਉਹ ਗਊਸ਼ਾਲਾ ਦੀ ਗੱਲ ਹੋਵੇ ਚਾਹੇ ਪੰਚਾਇਤੀ ਜ਼ਮੀਨਾਂ ਦੀ ਬਿਹਤਰ ਵਰਤੋਂ ਦੀ ਗੱਲ ਹੋਵੇ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਟਰੀਮਿੰਗ ਕਰ ਰਹੇ ਹਾਂ ਸਾਹਮਣੇ ਆਊਗਾ ਉਸ ਉਸ ਆਧਾਰੇ 'ਤੇ ਹੀ ਬੱਤੇ ਜਾਊਗਾ ਕਿਸੇ ਨਿੱਜੀ ਇੰਟਰਸਟ ਦੀ ਇਹ ਇਹ ਦੁਰਪਯੋਗ ਹੋਇਆ ਸਾਡੇ ਫਿਕਰ ਤੋਂ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਜੀ देखिए बीजेपी का एंटी पीपल जो चेहरा है उसका एक नया नमूना सामने आया एक तरफ तो चंडीगढ़ के लोगों को बीस हजार लीटर पानी पीने के लिए पानी देने के लिए बीजेपी के गवर्नर को भी सख्त एतराज है और बीजेपी के मेंबर पार्लियामेंट किरण खेर को भी इतराज है और सीएए के नाम पर करोड़ों लोगों को देश में बचाने देश में बसाने के लिए ये लोग साजिशें कर रहे हैं ये इनकी एंटी इंडियन जो माइंडसेट है एंटी पीपल जो माइंडसेट है भाजपा की वो सामने है अपने लोग बेरोजगारी से त्राही त्राही कर रहे हैं अपने लोग महंगाई की मार हेठा दो दो जून की रोटी के लिए भी मुश्किल से उनको खाना मिल रहा है और दूसरी तरफ वोट बैंक की पॉलिटिक्स के लिए इस तरीके के कानून ला रहे हैं चंडीगढ़ में भी इनका रवैया सामने आ गया और सीए वाला रवैया भी इनके सामने ये बेपर्दा हो गए देखिए, ऑनरेबल चीफ मिनिस्टर ऑफ दिल्ली और हमारे नेशनल क्रिमिनल अरविंद केजरीवाल जी ने बड़ा स्पष्ट आज किया है अपनी प्रेस कॉन्फ्रेंस के दौरान कि जो भारतीय जनता पार्टी सीएए कानून लेके आई है उसके पीछे एक ही मकसद है बीजेपी की वोट बैंक की पॉलिटिक अपने देश में करोड़ों लोग आज हाईएस्ट लेवल पर अनएम्प्लॉयमेंट है देश के इतिहास में और हाईएस्ट लेवल पर महंगाई है अपने देश के लोगों के किसान आत्महत्याएं कर रहे हैं धरने पर बैठे कॉर्पोरेट के हवाले सभी सरकारी अदारे किए जा रहे हैं और करोड़ों दूसरे मुल्कों के लोगों को बसाने की साजिश भाजपा कर रही है ਡੈਫੀਨਟਲੀ ਇਸke ਪਿੱਛੇ ਬੀਜੇਪੀ ਦਾ ਰਾਜਨੀਤਿਕ ਮੰਤਵ ਹੈ ਲੋਕ ਹਿੱਤ ਬਿਲਕੁਲ ਨਹੀਂ ਔਰ ਉਸਮੇ ਆਪਣੇ ਆਪਣਾ ਸਟੈਂਡ ਬਿਲਕੁਲ ਸਪਸ਼ਟ ਹੈ